ਇਸ Football Match ਨੂੰ ਖੇਡਣ ਵਾਲੇ ਕੋਈ ਜਿਹੜੇ ਨੇ ਨਾਰਮਲ ਨਹੀਂ ਕਹਿ ਸਕਦੇ, ਸਪੈਸ਼ਲ ਚਿਲਡਰਨਸ ਨੇ ਜੋ ਕਿ ਹੰਡਰਡ ਪਰਸੈਂਟ Blind ਨੇ, ਬਿਲਕੁਲ ਉਹਨਾਂ ਨੂੰ ਅੱਖਾਂ ਤੋਂ ਕੁਝ ਵੀ ਜਿਹੜਾ ਦਿਖਾਈ ਨਹੀਂ ਦਿੰਦਾ। ਇੱਥੇ ਮੈਂ ਦੇਖ ਰਹੀ ਹਾਂ ਬੱਚੇ ਜਿਹੜੇ ਨੇ ਘੁੰਗਰੂ ਦੀ ਆਵਾਜ਼, ਫੁੱਟਬਾਲ ਦੇ ਵਿੱਚ ਪਾਈ ਹੋਏ ਘੁੰਗਰੂਆਂ ਦੀ ਆਵਾਜ਼ ਦੇ ਨਾਲ ਫੁੱਟਬਾਲ ਨੂੰ ਪੋਜੀਸ਼ਨ ਪਛਾਣ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਗੋਲਕੀਪਰ ਨੇ ਉਹ ਦੱਸ ਰਹੇ ਨੇ।
ਦੁਨੀਆ ਡੀਮੋਟੀਵੇਟ ਕਰੇਗੀ ਕਿ ਤੁਸੀਂ ਕੁਝ ਨਹੀਂ ਕਰ ਸਕਦੇ, ਪਰ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਅੰਦਰ ਇੱਕ ਸਪਿਰਿਟ ਹੈ, ਇੱਕ ਆਤਮਾ ਦੀ ਸ਼ਕਤੀ ਹੈ, ਜਿਹੜੀ ਤੁਹਾਨੂੰ ਪੂਰੀ ਕਾਮਯਾਬੀ ਨਾਲ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ।
ਇਹ ਪੈਰਾਲੰਪਿਕ ਗੇਮ ਹੈ, ਇੰਟਰਨੈਸ਼ਨਲ ਗੇਮ ਆ। ਇਹਨਾਂ ਨੇ ਬੱਚੇ ਇਸ ਗੇਮ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਮੌਕਾ ਮਿਲਦਾ ਗੇਮ ਖੇਡਣ ਦਾ। ਇਸ ਕਰਕੇ ਜਿਹੜਾ ਮੈਨੂੰ ਇਹ ਜਨੂੰਨ ਉੱਠਿਆ ਕਿ ਮੈਂ Blind ਫੁੱਟਬਾਲ ਕਰਾਵਾਂ। ਇਹਨਾਂ ਨੇ ਮੈਨੂੰ Blind ਫੁੱਟਬਾਲ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਦਾ ਕਿ Blind ਫੁੱਟਬਾਲ। ਮੈਂ ਪਹਿਲਾਂ ਮੈਂ ਵੀ ਨਹੀਂ ਸੁਣਿਆ ਸੀ Blind ਫੁੱਟਬਾਲ ਦੇ ਬਾਰੇ, ਪਰ ਜਦੋਂ ਮੈਂ ਮੈਚ ਦੇਖਿਆ ਤਾਂ ਮੈਨੂੰ ਬਹੁਤ ਚੀਜ਼ ਵਧੀਆ ਲੱਗੀ ਹੈ।
ਘੁੰਗਰੂ ਦੀ ਆਵਾਜ਼ ਪਹੁੰਚਦੀ ਤਾਂ, ਪਰ ਗਰਾਊਂਡ 'ਚ ਜਦੋਂ ਹੋਈਏ ਸ਼ਾਇਦ ਉਹ ਆਵਾਜ਼ ਥੋੜੀ ਘੱਟਦੀ ਨਾ।
Blind ਪਲੇਅਰ ਖੇਡਦਾ ਹੈ ਨਾ, ਉਹਨੂੰ ਇਹ ਨਹੀਂ ਪਤਾ ਲੱਗਾ ਕਿ Ball ਕਿੱਥੇ ਇਸ ਟਾਈਮ। ਜਦ ਤੱਕ ਇਹਦੀ ਸਾਊਂਡ ਨਹੀਂ ਆਊਗੀ, ਉਦੋਂ ਤੱਕ ਉਹਨੂੰ ਨਹੀਂ ਪਤਾ ਲੱਗੇਗਾ। ਉਹਨੂੰ ਜਿਹੜਾ ਬਿਲਕੁਲ ਕੰਨ ਲਾ ਕੇ ਰੱਖਣਾ ਪੈਂਦਾ ਗਰਾਊਂਡ ਦੇ ਨਾਲ, ਪਲੇਅਰ ਦੀ ਆਵਾਜ਼ ਸੁਣਨੀ ਪੈਂਦੀ ਵੀ ਮੇਰਾ ਪਲੇਅਰ ਕਿੱਥੇ ਖੜ੍ਹਾ, ਜੇ ਮੈਂ ਪਾਸ ਦਊਂਗਾ ਤਾਂ ਮੈਂ ਕੀ ਮੇਰੇ ਪਲੇਅਰ ਦੇ ਕੋਲ ਹੀ ਜਾਊਗਾ। ਉਹ ਵਧੀਆ ਜਿਹੜਾ ਇਹਦੀ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਜਦ ਤੱਕ ਸਾਡੇ ਕੋਲ ਇਹ ਸਾਈਡ ਬੋਰਡ ਨਹੀਂ ਹੋਣਗੇ।
होती आवाज़ होती है क्योंकि डिपेंड है हर दिन, क्योंकि साउंड पे, Ball के मेन क्वालिटी पे डिपेंड करता है।
ਕਿੰਨੀ ਦੇਰ ਪ੍ਰੈਕਟਿਸ करते ਹੋ?
हम लगभग एक घंटा सुबह और एक घंटा शाम को करते हैं लगभग अपनी टीम में।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇਸ ਟਾਈਮ ਅਸੀਂ ਪੀਏਯੂ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਸਾਰੀਆਂ ਖੇਡਾਂ ਤਾਂ ਤੁਸੀਂ ਪਹਿਲਾਂ ਵੀ ਦੇਖੀਆਂ ਹੋਣਗੀਆਂ, ਪਰ ਇਹ ਫੁੱਟਬਾਲ ਦਾ ਮੈਚ, ਇਹ ਖੇਡ ਜਿਹੜੀ ਹੈ ਬਿਲਕੁਲ ਅਨੋਖੀ ਹੈ, ਕਿਉਂਕਿ ਇਸ Football Match ਨੂੰ ਖੇਡਣ ਵਾਲੇ ਕੋਈ ਜਿਹੜੇ ਨੇ ਨਾਰਮਲ ਨਹੀਂ ਕਹਿ ਸਕਦੇ, ਸਪੈਸ਼ਲ ਚਿਲਡਰਨਸ ਨੇ ਜੋ ਕਿ ਹੰਡਰਡ ਪਰਸੈਂਟ Blind ਨੇ, ਬਿਲਕੁਲ ਉਹਨਾਂ ਨੂੰ ਅੱਖਾਂ ਤੋਂ ਕੁਝ ਵੀ ਜਿਹੜਾ ਦਿਖਾਈ ਨਹੀਂ ਦਿੰਦਾ। ਪਰ ਹੈਰਾਨੀ ਵਾਲੀ ਗੱਲ ਹੈ ਕਿਸ ਤਰੀਕੇ ਨਾਲ ਜਜ਼ਬੇ ਦੇ ਨਾਲ ਜਿਹੜਾ ਫੁੱਟਬਾਲ ਦਾ ਮੈਚ ਚੱਲ ਰਿਹਾ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਜਿਸ ਦੇ ਵਿੱਚ ਕਿ ਇੱਕ ਫੁੱਟਬਾਲ ਦੇ ਖਿਡਾਰੀ ਜਿਨ੍ਹਾਂ ਦੇ ਵੱਲੋਂ ਇਸ ਮੈਚ ਨੂੰ ਖੇਡਿਆ ਜਾ ਰਿਹਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਗੋਲ ਵੀ ਅਚੀਵ ਕੀਤੇ ਜਾ ਰਹੇ ਨੇ। ਬਹੁਤ ਸਾਰੇ ਲੋਕ ਇੱਥੇ ਮੌਜੂਦ ਨੇ ਜਿਹੜੇ ਇਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਪਹੁੰਚੇ ਹੋਏ ਨੇ। ਅਗਰ ਗੱਲਬਾਤ ਕੀਤੀ ਜਾਵੇ ਕਿ ਇਹੋ ਜਿਹੀ ਖੇਡ ਫੁੱਟਬਾਲ ਜਿਸ ਦੇ ਵਿੱਚ ਕਿ ਨਜ਼ਰ ਦੀ ਸਭ ਤੋਂ ਵੱਧ ਯੂਜ਼ੇਜ ਹੋਣੀ ਹੋਵੇ, ਪਰ ਉਹ ਕਿਵੇਂ ਖੇਡ ਰਹੇ ਆ? ਬਿਲਕੁਲ ਅਸੀਂ ਜੇ ਤੁਹਾਨੂੰ ਦਿਖਾਈਏ ਤਾਂ ਜੇ ਤੁਸੀਂ Ball ਫੁੱਟਬਾਲ ਜਿਹੜੀ ਹੁੰਦੀ ਹੈ, ਜਿਸ ਨੂੰ ਆਪਾਂ ਗੱਲਬਾਤ ਕੀਤੀ ਜਾਵੇ ਕਿ ਖੇਡਣ ਵਾਸਤੇ ਫੁੱਟਬਾਲ ਦੀ ਜਿਹੜੀ ਹੈ ਯੂਜ਼ੇਜ ਹੁੰਦੀ ਹੈ, ਤਾਂ ਤੁਸੀਂ ਇਹ ਦੇਖੋ, ਤੁਹਾਨੂੰ ਆਵਾਜ਼ ਜਿਹੜੀ ਆ ਰਹੀ ਹੋਏਗੀ, ਇਸ ਦੇ ਵਿੱਚ ਜਿਹੜੇ ਨੇ ਘੁੰਗਰੂ ਪਾਏ ਹੋਏ ਨੇ ਤਾਂ ਕਿ ਜਿਹੜਾ ਪਲੇਅਰ ਹੈ ਉਸ ਨੂੰ ਆਵਾਜ਼ ਦੇ ਰਾਹੀਂ ਪਤਾ ਲੱਗ ਸਕੇ ਕਿ ਇੱਥੇ ਜਿਹੜਾ ਫੁੱਟਬਾਲ ਦੀ ਪੋਜੀਸ਼ਨ ਹੈ ਤੇ ਉਹ ਆਪਣਾ ਗੋਲ ਅਚੀਵ ਕਰ ਸਕੇ। ਬਹੁਤ ਸਾਰੀਆਂ ਟੀਮਸ ਵੀ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਇਸ ਖੇਡ ਨੂੰ ਖੇਡਿਆ ਜਾ ਰਿਹਾ ਹੈ ਤੇ ਜਜ਼ਬਾ ਜਗਾਉਣ ਵਾਲੇ ਜਿਹੜੇ ਨੇ Blind ਐਸੋਸੀਏਸ਼ਨ, ਜਿਨ੍ਹਾਂ ਨੇ ਕਿ ਨਾਰਥ ਇੰਡੀਆ ਦੇ ਵਿੱਚ ਪਹਿਲ ਜਿਹੜੀ ਕੀਤੀ ਹੈ। ਗੱਲਬਾਤ ਉਹਨਾਂ ਨਾਲ ਕਰਦੇ ਹਾਂ, ਪਲੇਅਰਸ ਨੂੰ ਵੀ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਦੇ ਵਿੱਚ ਕਿਵੇਂ ਉਹਨਾਂ ਦਾ ਜਜ਼ਬਾ ਜਿਹੜਾ ਸਾਨੂੰ ਵੀ ਦੇਖਣ ਨੂੰ ਮਿਲਿਆ। ਤਾਂ ਇਸ ਐਸੋਸੀਏਸ਼ਨ, Blind Football ਐਸੋਸੀਏਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਜੀ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਬੱਚਿਆਂ ਨੂੰ ਦੇਖ ਕੇ ਸਾਨੂੰ ਬਹੁਤ ਖੁਸ਼ੀ ਵੀ ਹੋਈ ਆ। ਅਸੀਂ ਸੋਚਿਆ ਵੀ ਫੁੱਟਬਾਲ ਦਾ ਮੈਚ ਤਾਂ ਹਮੇਸ਼ਾ ਜਿਹੜਾ ਦੇਖਣ ਨੂੰ ਮਿਲਿਆ, ਪਲੇਅਰਸ ਹੰਡਰਡ ਪਰਸੈਂਟ ਫਾਈਨ ਹੁੰਦੇ ਫਿਜ਼ੀਕਲੀ ਵੀ, ਤੇ ਤੁਸੀਂ ਇਹ ਜਿਹੜਾ ਮੈਚ ਹੈ, ਐਸੋਸੀਏਸ਼ਨ ਕਦੋਂ ਤੋਂ ਚੱਲ ਰਹੀ ਹੈ ਔਰ ਬੱਚਿਆਂ ਨੂੰ ਕਿਵੇਂ ਪ੍ਰੇਰਿਤ ਕੀਤਾ?
ਇਹ ਐਸੋਸੀਏਸ਼ਨ ਮੈਮ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਰਜਿਸਟਰਡ ਕਰਾਈ ਹੈ, ਕਿਉਂਕਿ ਅ, ਸਾਡੇ ਸੈਕਟਰੀ ਸਾਹਿਬ ਦੋ ਕੁ ਸਾਲ ਪਹਿਲਾਂ ਅ, ਕੋਈ ਇਵੈਂਟ ਦੇਖ ਕੇ ਆਏ ਸੀਗੇ, ਤਾਂ ਉਹ ਬੜੇ ਮੋਟੀਵੇਟ ਹੋਏ, ਤਾਂ ਉਹਨਾਂ ਨੂੰ ਇਹ ਲੱਗਿਆ ਕਿ ਯਾਰ ਆਪਾਂ ਨੂੰ ਪੰਜਾਬ ਦੇ ਵਿੱਚ ਇਸ ਗੇਮ ਨੂੰ ਲਿਆਉਣਾ ਚਾਹੀਦਾ, ਕਿਉਂਕਿ ਵਿਸ਼ਵ ਦੀ ਸਭ ਤੋਂ ਹਰਮਨ ਪਿਆਰੀ ਗੇਮ ਫੁੱਟਬਾਲ ਹੈ। ਤਾਂ ਅਸੀਂ ਸਾਡੇ Blind ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਅਸੀਂ ਵਾਹਵਾ ਹੈਲਪ ਕਰ ਸਕਦੇ ਹਾਂ, ਕਿਉਂਕਿ ਕਿਸ ਅ, ਸ- ਜਿਹੜੀਆਂ ਜੌਬਸ ਨੇ ਉਹ ਪੜ੍ਹਾਈ ਤੋਂ ਬਾਅਦ ਹਰ ਸੈਕਟਰ ਦੇ ਵਿੱਚ ਲੈਣੀਆਂ ਬਹੁਤ ਔਖੀਆਂ ਨੇ, ਪਰ ਜੇਕਰ ਪਲੇਅਰ ਬਣ ਕੇ ਕੋਈ ਵਧੀਆ ਗੇਮ ਵਗੈਰਾ ਕਰੇਗਾ ਤਾਂ ਬੱਚੇ ਰਿਸ਼ਟ ਪੁਸ਼ਟ ਵੀ ਰਹਿਣਗੇ ਔਰ ਉਹਨਾਂ ਨੂੰ ਸ਼ਾਇਦ ਗੌਰਮੈਂਟ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਕਰਦੇ ਜੀ, ਹਜੇ ਤੱਕ ਤਾਂ ਕੁਝ ਨਹੀਂ ਕਰਦੀ ਵੈਸੇ, ਤੇ ਇਸ ਕਰਕੇ ਅਸੀਂ ਇਹ ਫਸਟ ਇਵੈਂਟ ਕਰਵਾ ਰਹੇ ਹਾਂ।
ਜੀ। ਸਰ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਜੇ ਦੇਖਿਆ ਜਾਵੇ ਫੁੱਟਬਾਲ ਦੇ ਨਾਲ ਨਾਲ ਕੋਈ ਵੀ ਖੇਡ ਹੋਵੇ ਜਿਸ ਦੀ ਜਿਸ ਦੇ ਵਿੱਚ ਨਜ਼ਰ ਦੀ ਸਭ ਤੋਂ ਵੱਧ ਜ਼ਰੂਰਤ ਪੈਂਦੀ ਹੈ। ਇੱਥੇ ਮੈਂ ਦੇਖ ਰਹੀ ਹਾਂ ਬੱਚੇ ਜਿਹੜੇ ਨੇ ਘੁੰਗਰੂ ਦੀ ਆਵਾਜ਼, ਫੁੱਟਬਾਲ ਦੇ ਵਿੱਚ ਪਾਈ ਹੋਏ ਘੁੰਗਰੂਆਂ ਦੀ ਆਵਾਜ਼ ਦੇ ਨਾਲ ਫੁੱਟਬਾਲ ਨੂੰ ਪੋਜੀਸ਼ਨ ਪਛਾਣ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਗੋਲਕੀਪਰ ਨੇ ਉਹ ਦੱਸ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਲੋਕੇਸ਼ਨ ਬਣਦੀ ਹੈ।
ਅ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਅ, ਜਿੱਦਾਂ ਤੁਸੀਂ ਦੱਸਿਆ ਕਿ ਗੋਲਕੀਪਰ ਗਾਈਡ ਕਰਦੇ ਆ, ਹਨਾ, ਗਾਈਡ ਪੋਲ ਦੇ ਮਗਰ ਹੀ ਹੁੰਦੇ ਆ। ਵੈਸੇ ਜਿਹੜਾ ਗੋਲਕੀਪਰ ਹੁੰਦਾ ਹੈ ਉਹ ਨਾਰਮਲ ਜਾਂ ਪਾਰਸ਼ਲੀ ਸਾਈਟਡ ਹੋ ਸਕਦਾ, ਤਾਂ ਇਸ ਕਰਕੇ ਜਿਹੜੇ Blind ਹੁੰਦੇ ਨੇ ਪਲੇਅਰ ਹੈਗੇ ਨੇ, ਉਹਨਾਂ ਨੂੰ ਦਿਖਦਾ ਨਹੀਂ ਹੁੰਦਾ, ਤਾਂ ਉਹਨਾਂ ਨੂੰ ਗਾਈਡ ਕਰਨਾ ਬਹੁਤ ਜ਼ਰੂਰੀ ਹੁੰਦਾ। ਤੇ ਦਿੱਕਤਾਂ ਦੀ ਗੱਲ ਕਰੀਏ ਤਾਂ ਅਸੀਂ ਫਸਟ ਟਾਈਮ ਕਰਾ ਰਹੇ ਸੀਗੇ ਜੀ, ਸਾਨੂੰ ਇਹਦੇ ਬਾਰੇ ਕੋਈ ਪ੍ਰੋਪਰ ਬਹੁਤੀ ਜਾਣਕਾਰੀ ਨਹੀਂ ਸੀ, ਪਰ ਪਰਮਾਤਮਾ ਨੇ ਨੇਪਰੇ ਚਾੜਤਾ, ਆਪ ਜੀ ਜੈਸੇ ਸੱਜਣਾ ਦੀ ਹੈਲਪ ਮਿਲ ਗਈ, ਕਿਉਂਕਿ ਦੋ ਦਿਨ ਤੋਂ ਟੂਰਨਾਮੈਂਟ ਚੱਲ ਰਿਹਾ, ਕੱਲ੍ਹ ਨੂੰ ਫਾਈਨਲ ਹੋਣਗੇ। ਤਾਂ ਮੀਡੀਆ ਦੀ ਕਵਰੇਜ ਤੋਂ ਬਾਅਦ ਸਾਨੂੰ ਕਾਫੀ ਸਾਰੇ ਡੋਨਰਸ ਮਿਲੇ ਜਾਂ ਹੋਰ ਜਿਹੜੇ ਪ੍ਰਬੰਧਨ ਵਾਸਤੇ ਜਿਹੜੇ ਸਾਡੇ ਕੁਛ ਰੁਕਾਵਟਾਂ ਸੀਗੀਆਂ ਉਹ ਦੂਰ ਹੋਈਆਂ। ਤਾਂ ਸਾਨੂੰ ਫਸਟ ਟਾਈਮ ਤਾਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਆਇਆ ਜੀ। ਇਹਦੇ ਵਿੱਚ ਜਿਹੜੀਆਂ ਤਰੁੱਟੀਆਂ ਰਹਿ ਗਈਆਂ, ਅਗਲੇ ਸਾਲ ਤੋਂ ਅਸੀਂ ਕੋਸ਼ਿਸ਼ ਕਰਾਂਗੇ ਉਹ ਦੂਰ ਕਰੀਏ।
ਜੀ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਤਾਂ ਸੈਕਟਰੀ ਸਾਹਿਬ ਵੀ ਜਿਹੜੇ ਨੇ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਸੈਕਟਰੀ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਹੈ ਵੀ ਫੁੱਟਬਾਲ ਹੀ ਕਿਉਂ? ਕਿਉਂਕਿ Blind ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਮੌਕਾ ਮਿਲਦਾ ਨਹੀਂ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਤੋਂ ਵਾਂਝੀਆਂ ਰਹਿ ਜਾਂਦੀਆਂ। ਤੁਸੀਂ ਫੁੱਟਬਾਲ ਹੀ ਕਿਉਂ ਚੂਜ਼ ਕੀਤੀ?
ਫੁੱਟਬਾਲ ਇੱਕ ਤਾਂ ਮੈਮ ਜਿਹੜੀ ਗੇਮ ਹੈ ਉਹ ਸ਼ਾਰਟ ਟਾਈਮ 'ਚ ਹੋ ਜਾਂਦੀ ਆ, ਚਾਲੀ ਮਿੰਟ ਦਾ ਮੈਚ ਆ, ਔਰ ਜਿਹੜਾ ਫੁੱਟਬਾਲ ਹੈ, ਇਹ ਪੈਰਾਲੰਪਿਕ ਗੇਮ ਹੈ, ਇੰਟਰਨੈਸ਼ਨਲ ਗੇਮ ਆ।
ਜੀ
ਇਹਨਾਂ ਨੂੰ ਬੱਚੇ ਇਸ ਗੇਮ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਮੌਕਾ ਮਿਲਦਾ ਗੇਮ ਖੇਡਣ ਦਾ। ਇਸ ਕਰਕੇ ਜਿਹੜਾ ਮੈਨੂੰ ਇਹ ਜਨੂੰਨ ਉੱਠਿਆ ਕਿ ਮੈਂ Blind ਫੁੱਟਬਾਲ ਕਰਾਵਾਂ। ਆਪਣੀ ਐਨ ਜੀ ਓ ਐਸ ਫੁੱਟਬਾਲ ਐਸੋਸੀਏਸ਼ਨ ਬਣਾਈ। ਮਿਸਟਰ ਸਾਡੇ ਪ੍ਰੈਜ਼ੀਡੈਂਟ ਤਨ ਮਿਸਟਰ ਤਨਵੀਰ ਦਾਦ ਜੀ, ਇਹਨਾਂ ਨੇ ਮੈਨੂੰ Blind ਫੁੱਟਬਾਲ ਦੇ ਬਾਰੇ ਜਾਣਕਾਰੀ ਦਿੱਤੀ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਦਾ ਕਿ Blind ਫੁੱਟਬਾਲ। ਮੈਂ ਪਹਿਲਾਂ ਮੈਂ ਵੀ ਨਹੀਂ ਸੁਣਿਆ ਸੀ Blind ਫੁੱਟਬਾਲ ਦੇ ਬਾਰੇ, ਪਰ ਜਦੋਂ ਮੈਂ ਮੈਚ ਦੇਖਿਆ ਅਤੇ ਮੈਨੂੰ ਬਹੁਤ ਚੀਜ਼ ਵਧੀਆ ਲੱਗੀ ਹੈ ਕਿ ਇੱਕ ਤਾਂ ਪਲੇਅਰ ਨੂੰ ਜਿਹੜਾ ਮੌਕਾ ਵਧੀਆ ਮਿਲਦਾ, ਇੱਕ ਪਲੇਅਰ ਦਾ ਨਾਮ ਹੁੰਦਾ, ਇੱਕ ਸਾਡੀ ਸਟੇਟਾਂ ਦੇ ਵਿੱਚ ਨਵੀਂ ਚੀਜ਼ ਆ।
ਤੁਸੀਂ ਆਪ ਵੀ ਖੇਡਦੇ ਹੋ?
ਜੀ ਮੈਡਮ, ਮੈਂ ਪਹਿਲਾਂ ਐਥਲੈਟਿਕ ਵੀ ਖੇਡਦਾ ਸੀ, ਕ੍ਰਿਕਟ ਵੀ ਖੇਡਦਾ ਸੀ ਔਰ ਪੰਜਾਬ ਦਾ ਮੈਂ ਪਹਿਲਾ ਗੋਲਡ ਮੈਡਲਿਸਟ ਹਾਂ, ਜਿਹੜਾ ਮੈਂ Blind ਬੀ ਥ੍ਰੀ ਕੈਟਾਗਰੀ ਦੇ ਵਿੱਚ ਲੌਂਗ ਜੰਪ ਵਿੱਚ ਗੋਲਡ ਮੈਡਲ ਲੈ ਕੇ ਆਇਆ ਸੀ ਇੰਗਲੈਂਡ ਤੋਂ ਅਤੇ ਸਟੇਟ ਅਵਾਰਡ ਵੀ ਮਿਲਿਆ।
ਅੱਛਾ ਜੀ, ਫੋਰਨ ਕੰਟਰੀਜ਼ ਤੱਕ ਤੁਸੀਂ?
ਜੀ ਜੀ ਮੈਂ ਇੰਟਰਨੈਸ਼ਨਲ ਖੇਡਿਆ, ਪਰ ਸਰਕਾਰਾਂ ਦਾ ਇੰਨਾ ਵਧੀਆ ਰਵੱਈਆ ਨਹੀਂ ਹੈ ਜੀ। ਕੋਈ ਸਾਨੂੰ ਫੈਸਿਲਿਟੀ ਨਹੀਂ ਦੇ ਰਹੇ, ਕੋਈ ਸਾਡੀ ਪ੍ਰਮੋਸ਼ਨ ਨਹੀਂ ਹੈ।
ਸਰਕਾਰਾਂ ਦਾ ਤਾਂ ਹਮੇਸ਼ਾ ਹੀ ਰਹਿੰਦਾ ਵੀ ਸਪੈਸ਼ਲ ਜਿਹੜੇ ਹੋਣ ਜਾਂ ਫਿਰ ਉਹਨਾਂ ਨੂੰ ਕੋਈ ਨਾ ਕੋਈ ਸੁਵਿਧਾ ਦਿੱਤੀ ਜਾਵੇ, ਪਰ ਤੁਸੀਂ ਇੰਨੇ ਸਾਲਾਂ ਦੇ ਖੇਡਦੇ ਆ ਰਹੇ ਹੋ, ਇਸ ਮੈਦਾਨ ਦੇ ਵਿੱਚ ਉਤਰੇ ਹੋਏ ਹੋ, ਪਰ ਹਜੇ ਤੱਕ ਕੋਈ ਸਪੋਰਟ ਨਹੀਂ ਮਿਲੀ।
ਹਾਂ, ਗੌਰਮੈਂਟ ਵੱਲੋਂ ਸਾਨੂੰ ਫਿਲਹਾਲ ਕੋਈ ਸਪੋਰਟ ਨਹੀਂ ਹੈ, ਪਰ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਵਰਧਮਾਨ ਸਪੈਸ਼ਲ ਸਟੀਲ, ਜਿਨ੍ਹਾਂ ਨੇ ਸਾਨੂੰ ਇਹ ਟੂਰਨਾਮੈਂਟ ਨੂੰ ਸਪਾਂਸਰ ਕੀਤਾ ਔਰ ਅੱਗੇ ਤੋਂ ਵੀ ਸਾਨੂੰ ਜਿਹੜੇ ਸਾਈਡ ਬੋਰਡ ਤੁਸੀਂ ਦੇਖ ਰਹੇ ਹੋ, ਇਹ ਲਗਭਗ ਛੇ ਲੱਖ ਰੁਪਏ ਦੇ ਨੇ, ਇਹ ਜਿਹੜੇ ਸਾਨੂੰ ਇਹਨਾਂ ਨੇ ਅੱਜ ਦੇ ਦੇਣ ਦਾ ਵਾਅਦਾ ਕੀਤਾ। ਸਰ ਚੇਅਰਮੈਨ ਸਰ ਅੱਜ ਸਾਡੇ ਮੁੱਖ ਮਹਿਮਾਨ ਸੀਗੇ ਮਿਸਟਰ ਸਚਿਨ ਜੈਨ ਜੀ, ਅਮਿਤ ਧੀਮਾਨ ਜੀ ਸੀ ਨਾਲ ਉਹਨਾਂ ਦੇ, ਭਾਰਤ ਵਿਕਾਸ ਪਰਿਸ਼ਦ ਦੇ ਸ੍ਰੀ ਜਿੰਦਲ ਜੀ ਪ੍ਰੈਜ਼ੀਡੈਂਟ ਆਏ ਸੀ ਔਰ ਉਹਨਾਂ ਨੇ ਬਹੁਤ ਅੱਛਾ ਇਹਨਾਂ ਨੂੰ ਦੇਖ ਕੇ ਵਧੀਆ ਲੱਗਿਆ। ਉਹਨਾਂ ਨੇ ਬੋਰਡ ਵਾਸਤੇ ਸਾਨੂੰ ਇੱਕਦਮ ਹਾਂ ਕਰਤੀ ਕਿ ਜਿਹੜਾ ਤੁਹਾਡਾ ਪੰਜ ਛੇ ਲੱਖ ਰੁਪਏ ਦਾ ਇਹ ਖਰਚਾ ਉਹ ਵਰਧਮਾਨ ਸਪੈਸ਼ਲ ਸਟੀਲ ਕਰੂਗਾ, ਇਹ 'ਚ ਸਾਨੂੰ ਕੋਈ ਦੋ ਰਾਏ ਨਹੀਂ।
ਗੇਮ ਕਿਵੇਂ ਤੁਸੀਂ ਖਿਡਾਉਣਾ ਜਾਂ ਕਿੰਨੀ ਕੁ ਦੇਰ ਤੁਹਾਨੂੰ ਲੱਗ ਜਾਂਦੀ ਪਲੇਅਰਸ ਨੂੰ ਤਿਆਰ ਕਰਨ ਦੇ ਵਿੱਚ? ਕਿਉਂਕਿ ਅਸੀਂ ਦੇਖ ਰਹੇ ਹਾਂ ਘੁੰਗਰੂ ਦੀ ਆਵਾਜ਼ ਪਹੁੰਚਦੀ ਤਾਂ, ਪਰ ਗਰਾਊਂਡ 'ਚ ਜਦੋਂ ਹੋਈਏ ਸ਼ਾਇਦ ਉਹ ਆਵਾਜ਼ ਥੋੜ੍ਹੀ ਘੱਟਦੀ ਨਜ਼ਰ ਵੀ ਆਉਂਦੀ।
ਜੀ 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 ਬਹੁਤ ਵਧੀਆ ਤੁਹਾਡਾ ਸਵਾਲ ਹੈ ਜੀ ਇਹ। ਹਾਂ ਦੇਖੋ ਜੀ, ਅਸੀਂ ਐਵੇਂ ਹੱਥ ਨੂੰ ਬਾਲ ਹਿਲਾਉਂਦੇ ਹਾਂ, ਇਹ ਬਾਲ ਦੀ ਆਵਾਜ਼ ਆਉਂਦੀ ਆ।
ਜੀ
ਜਦੋਂ ਪਲੇਅਰ Blind ਪਲੇਅਰ ਖੇਡਦਾ ਹੈ ਨਾ, ਉਹਨੂੰ ਇਹ ਨਹੀਂ ਪਤਾ ਲੱਗਾ ਕਿ ਬਾਲ ਕਿੱਥੇ ਇਸ ਟਾਈਮ, ਜਦ ਤੱਕ ਇਹਦੀ ਸਾਊਂਡ ਨਹੀਂ ਆਊਗੀ ਉਦੋਂ ਤੱਕ ਉਹਨੂੰ ਨਹੀਂ ਪਤਾ ਲੱਗੇਗਾ। ਉਹਨੂੰ ਜਿਹੜਾ ਬਿਲਕੁਲ ਕੰਨ ਲਾ ਕੇ ਰੱਖਣਾ ਪੈਂਦਾ ਗਰਾਊਂਡ ਦੇ ਨਾਲ, ਪਲੇਅਰ ਦੀ ਆਵਾਜ਼ ਸੁਣਨੀ ਪੈਂਦੀ ਵੀ ਮੇਰਾ ਪਲੇਅਰ ਕਿੱਥੇ ਖੜ੍ਹਾ, ਜੇ ਮੈਂ ਪਾਸ ਦਊਂਗਾ ਤਾਂ ਮੈਂ ਕੀ ਮੇਰੇ ਪਲੇਅਰ ਦੇ ਕੋਲ ਹੀ ਜਾਊਗਾ। ਉਹ ਵਧੀਆ ਜਿਹੜਾ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ ਜਦ ਤੱਕ ਸਾਡੇ ਕੋਲ ਇਹ ਸਾਈਡ ਬੋਰਡ ਨਹੀਂ ਹੋਣਗੇ।
ਜਿੰਨੇ ਪਲੇਅਰਸ ਦੇ ਕਿੰਨੀ ਕੁ ਤਿਆਰੀ ਕਰਵਾਈ ਜਾਂਦੀ ਹੈ?
ਮੈਡਮ ਮਿਹਨਤ ਬਹੁਤ ਲੱਗਦੀ ਹੈ ਜੀ, ਕਾਫੀ ਮਿਹਨਤ ਕਰਵਾਉਣੀ ਪੈਂਦੀ ਹੈ।
ਅਸੀਂ ਦੇਖ ਰਹੇ ਇਹਨਾਂ ਦੇ ਅੱਖਾਂ ਵੀ ਜਿਹੜੀਆਂ ਕਵਰ ਕੀਤੀਆਂ ਜਾ ਰਹੀਆਂ ਨੇ, ਉਹਦਾ ਕੀ ਕਾਰਨ ਹੈ?
ਉਹਦਾ ਕਾਰਨ ਇਹੀ ਹੈ ਜਿਵੇਂ ਮੈਂ ਥੋੜ੍ਹਾ ਬਹੁਤਾ ਬੱਚੇ ਕਈ ਵਾਰ ਸਾਨੂੰ ਦਿਖਦਾ ਹੁੰਦਾ ਪਲੇਅਰ ਨੂੰ, ਤਾਂ ਜੋ ਜਿਹੜੇ ਨਾਰਮਲ ਜਿਹੜੀ ਰੂਲ ਹੈ ਇੰਟਰਨੈਸ਼ਨਲ ਇਹ ਕਿ ਇਹਦੇ ਵਿੱਚ ਕੋਈ ਪਾਰਸ਼ੈਲਿਟੀ ਨਾ ਹੋ।
ਹੰਡਰਡ ਪਰਸੈਂਟ ਬਲਾਈਂਡਨੈਸ
ਹੰਡਰਡ ਪਰਸੈਂਟ Blind ਵਾਸਤੇ ਮੌਕਾ ਇਹ। ਇਹਦੇ ਵਿੱਚ ਚਾਰ ਪਲੇਅਰ ਖੇਡਦੇ ਨੇ, ਦੋਨਾਂ ਟੀਮਾਂ ਤੋਂ ਚਾਰ ਚਾਰ ਪਲੇਅਰ ਨੇ।
ਸੱਠ ਬਾਈ ਚਾਲੀ ਦਾ ਗਰਾਊਂਡ ਆ, ਛੋਟਾ ਗਰਾਊਂਡ ਆ ਔਰ ਉਸੇ ਹਿਸਾਬ ਨਾਲ ਇਹਦਾ ਜਿਹੜਾ ਗਰਾਊਂਡ ਆ ਉਹ ਤਿਆਰ ਕੀਤਾ ਗਿਆ ਹੈ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਪਲੇਅਰਸ ਵੀ ਜਿਹੜੇ ਨੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਬਿਲਕੁਲ ਜਿਹੜੇ ਪਲੇਅਰਸ ਤਿਆਰ ਨੇ। ਅਗਲਾ ਰਾਊਂਡ ਹੈ ਜਿਹੜਾ ਮੈਚ ਦਾ, ਉਹ ਸ਼ੁਰੂ ਹੋਣ ਵਾਲਾ ਬਹੁਤ ਜਲਦ ਹੀ, ਤੇ ਜਿਹੜੇ ਪਲੇਅਰਸ ਹੈ ਤਿਆਰ ਕੀਤੇ, ਜਿਹੜੇ ਗਰਾਊਂਡ ਦੇ ਵਿੱਚ ਹੁਣ ਜਾ ਕੇ, ਖੇਲ ਮੈਦਾਨ ਦੇ ਵਿੱਚ ਜਾ ਕੇ ਆਪਣੀ ਗੇਮ ਨੂੰ ਅ, ਜਿਹੜਾ ਕੰਡਕਟ ਕਰਨਗੇ, ਕਿਉਂਕਿ ਬਹੁਤ ਸਾਰੇ ਮ, ਬਹੁਤ ਸਾਰੇ ਪਲੇਅਰਸ, ਬਹੁਤ ਸਾਰੀ ਟੀਮਸ ਜਿਹੜੀਆਂ ਨੇ ਇਕੱਠੀਆਂ ਤਾਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। क्या नेम क्या आपका?
मेरा नाम सोहेंद्र सिंह।
कब से खेल रहे हो फुटबॉल?
मैं लगभग पिछले आठ सालों से खेल रहा हूँ।
आठ सालों से। मुश्किलों का सामना करना पड़ता है क्योंकि कई बारी ग्राउंड में अ, जो बॉल की आवाज़ है वो नहीं पहुंचती है।
डिपेंड, क्योंकि अब मैं अगर मैं अपनी बात करूँ तो मैं लगभग हर सरफेस पे खेल चुका हूँ, टर्फ से लेकर मड मड से लेकर वुडन पे, तो लगभग होती आवाज़ होती है क्योंकि डिपेंड है हर दिन, क्योंकि साउंड पे, बॉल की मेन क्वालिटी पे डिपेंड करता है।
जी, पर अ, बहुत सारे प्लेयर्स के साथ कई बारी अ, कह लो भी ट्यूनिंग बनानी या उनको बताना कि आप कैसे खेल रहे हो, कई बारी गोल मिस हो जाना या बॉल को पास करना, उसमें मुश्किलों का सामना तो करना पड़ता है।
आ, मुश्किल मेन मेन है कि हम अपने टीम की हम आवाज़ को कितना वो कर पाते हैं लोकेट। तो मेन है कि अगर हम एक साल से अगर टीम के साथ खेल रहे हैं लंबे टाइम से, डिपेंड होता है कि हम कितने समय से।
कितनी देर प्रैक्टिस करते हो?
हम लगभग एक घंटा सुबह और एक घंटा शाम को करते हैं लगभग अपनी टीम, लगभग एक डेढ़ घंटा।
जी, क्या ड्रीम क्या, क्योंकि आठ सालों से खेल रहे हो, क्या ड्रीम क्या आपका लाइफ?
ड्रीम हमारा है ओलंपिक खेलना, क्योंकि हमारा पहला हमारा ड्रीम था एशियन गेम्स, जो हमारी टीम ने पूरा किया इस साल दो हज़ार तेईस के आस दो हज़ार तेईस होंगजो चाइना में, जिसका हम गोल स्कोरर भी रहा था मैं बहुत हमारी टीम के लिए। और अभी हम वर्ल्ड में चौदहवें नंबर पे हैं, एशियन में अभी एशिया में पाँचवें नंबर पे हैं। तो मेन टारगेट हमारा अभी ओलंपिक खेलने का।
बहुत सारे प्लेयर्स और भी ने। कैसा लग रहा है आज यहाँ पे आके?
मैम बहुत अच्छा फील कर रहा हूँ मैम। अ, ये मेरा फर्स्ट साल डेब्यूटेंट हूँ मैं इस साल उत्तराखंड से मैम। और
अगर देखा जाए बहुत सारे प्लेयर्स के साथ, जैसे मैंने इनसे भी पूछा कि कई बार होता है कि आपने बॉल पास कर दी, सामने वाले ने मिस कर दी, तब ऐसा नहीं लगता कि मैं ज़्यादा बेटर खेलता हूँ या मेरे को अच्छे से ट्यूनिंग बनानी होगी?
नहीं मैम, अ, जब हम लंबे टाइम से खेलते हैं तो हमें एक दूसरे का रोल पता होगा, पता होता है कि किसमें क्या स्पेशलिटी है और किसके क्या एबिलिटी है, तो उस हिसाब से मैम हम अपने गेम को एग्जीक्यूट करते हैं।
ਬਹੁਤ ਬਹੁਤ ਧੰਨਵਾਦ। ਤਾਂ ਅ, ਅ, ਦੇਖਿਆ ਜਾਵੇ ਤਾਂ ਸਾਡੇ ਨਾਲ ਇੱਕ ਏਡੀਸੀ ਮੈਮ ਵੀ ਜਿਹੜੇ ਮੌਜੂਦ ਨੇ, ਜੋ ਕਿ ਚੰਡੀਗੜ੍ਹ ਤੋਂ ਆਏ ਨੇ, ਗੱਲਬਾਤ ਕਰ ਰਹੇ ਨੇ ਸਟੂਡੈਂਟਸ ਦੇ ਨਾਲ ਵੀ, ਜਿਹੜਾ ਉਹਨਾਂ ਦੇ ਨਾਲ ਪਲੇਅਰਸ ਦੇ ਨਾਲ ਗੱਲਬਾਤ ਕਰ ਰਹੇ ਆ। Ma'am, excuse me ma'am, ma'am ਅੱਜ ਬਹੁਤ ਸਾਰੇ ਬੱਚਿਆਂ ਨੂੰ ਮਿਲੇ ਹੋ, ਬਹੁਤ ਸਾਰੇ ਬੱਚਿਆਂ ਤੋਂ ਸਾਨੂੰ ਵੀ ਬਹੁਤ ਵਧੀਆ ਮੋਟੀਵੇਸ਼ਨ ਮਿਲੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ?
ਮੈਂ ਕੁਛ ਨਹੀਂ, ਮੈਂ ਇਹੀ ਕਹੂੰਗੀ ਕਿ ਤੁਹਾਨੂੰ ਦੁਨੀਆ ਡੀਮੋਟੀਵੇਟ ਕਰੇਗੀ ਕਿ ਤੁਸੀਂ ਕੁਛ ਨਹੀਂ ਕਰ ਸਕਦੇ, ਪਰ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਅੰਦਰ ਇੱਕ ਸਪਿਰਿਟ ਹੈ, ਇੱਕ ਆਤਮਾ ਦੀ ਸ਼ਕਤੀ ਹੈ ਜਿਹੜੀ ਤੁਹਾਨੂੰ ਪੂਰੀ ਕਾਮਯਾਬੀ ਨਾਲ ਅੱਗੇ ਵਧਣ ਲਈ ਪ੍ਰੇਰਿਤ ਕਰਦੀ ਹੈ।
ਜੀ,
ਇਹੀ ਮੇਰਾ ਬੱਚਿਆਂ ਨੂੰ ਮੋਟੀਵੇਸ਼ਨ ਹੈ।
ਦੁਨੀਆ ਹਮੇਸ਼ਾ ਨਾ ਕਦੀ ਨਾ ਕਦੀ ਡੀਮੋਟੀਵੇਟ ਕਰ ਦਿੰਦੀ ਹੈ, ਕਿਸੇ ਨਾ ਕਿਸੇ ਮੌਕੇ ਤੇ ਇਦਾਂ ਲੱਗਦਾ ਕਿ ਜੇ Blind ਹੈ ਸ਼ਾਇਦ ਇਹਨੂੰ ਪਤਾ ਨਹੀਂ ਲੱਗੇਗਾ, ਪਰ ਅੱਜ ਜਜ਼ਬਾ ਦੇਖ ਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਕਿਸੇ ਤੋਂ ਘੱਟ ਨਜ਼ਰ ਆ ਰਿਹਾ।
ਬਿਲਕੁਲ, ਆਈ ਐਪਰੀਸ਼ੀਏਟ there approach ਕਿ ਇਹਨਾਂ ਨੂੰ ਕਾਮਯਾਬ ਹੋਣਾ ਇਹਨਾਂ ਨੇ ਔਰ ਕਿਤੇ ਨਾ ਕਿਤੇ ਪਹੁੰਚਣਗੇ।
ਜ਼ਰੂਰ ਪਹੁੰਚਣਗੇ। ਮੈਂ ਇਹਨਾਂ ਸਾਰੇ ਬੱਚਿਆਂ ਨੂੰ ਬਹੁਤ ਵਿਸ਼ ਕਰਦੀ ਹਾਂ good good luck.
Thank you so much, ma'am. ਤਾਂ ਪਰਿਵਾਰ ਜਿਹੜੇ ਨੇ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ, ਬੱਚਿਆਂ ਦੇ ਵਾਸਤੇ ਰਿਫਰੈਸ਼ਮੈਂਟਸ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾ ਰਹੀਆਂ ਨੇ। ਬੱਚਿਆਂ ਦੇ ਵਿੱਚ ਜਜ਼ਬਾ ਦੇਖੋ ਤੇ ਇਹ ਵੀ ਤਸਵੀਰਾਂ ਮੈਂ ਕਹੂੰਗੀ ਆਪਣੇ ਕੈਮਰਾਮੈਨ ਨੂੰ, ਬਿਲਕੁਲ ਹੰਡਰਡ ਪਰਸੈਂਟ Blind ਵੀ ਜਿਹੜੇ ਇੱਥੇ ਮੌਜੂਦ ਨੇ, ਕੁਝ ਅ, ਘੱਟ ਪਰਸੈਂਟੇਜ ਦੀ ਨਜ਼ਰ ਜਿਹੜੀ ਉਹਨਾਂ ਦੇ ਨਾਲ ਹੈ, ਬਟ ਪਲੇਅਰ ਜਿਹੜੇ ਗਰਾਊਂਡ ਦੇ ਵਿੱਚ ਹੁਣ ਤਿਆਰ ਹੋ ਚੁੱਕੇ ਨੇ। ਤੇ ਪਲੇਅਰਸ ਦੇ ਵਿੱਚ ਵਿੱਚ ਅਗਰ ਗੱਲਬਾਤ ਕੀਤੀ ਜਾਵੇ, ਪਲੇਅਰਸ ਦੇ ਨਾਲ ਜੇ ਗੱਲਬਾਤ ਕੀਤੀ ਜਾਵੇ, ਉਹਨਾਂ ਦੇ ਜਿਹੜੇ ਗੋਲਕੀਪਰ ਹੁੰਦੇ ਨੇ ਉਹ ਪੋਲ ਦੇ ਪਿੱਛੇ ਰਹਿ ਕੇ ਉਹਨਾਂ ਨੂੰ ਇੰਸਟਰਕਸ਼ਨਸ ਜਿਹੜੀਆਂ ਦਿੰਦੇ ਨੇ। ਬਹੁਤ ਮੁਸ਼ਕਿਲ ਹੋ ਜਾਂਦਾ ਕਈ ਵਾਰ ਜਦੋਂ ਸਾਹਮਣੇ ਵਾਲੇ ਪਲੇਅਰ ਦੇ ਨਾਲ ਤੁਹਾਡੀ ਟਿਊਨਿੰਗ ਨਾ ਬੈਠ ਸਕੇ, ਪਰ ਗੱਲ ਇੱਥੇ ਆਉਂਦੀ ਹੈ ਕਿ ਜੇ ਕਿਸੇ ਦੇ ਜੇ ਜਜ਼ਬਾ ਹੋਵੇ ਤਾਂ ਉਹ ਦੁਨੀਆ ਦੀ ਕੋਈ ਵੀ ਮੁਕਾਮ ਜਿਹੜਾ ਹਾਸਲ ਕਰ ਸਕਦਾ ਹੈ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।